ਇਹ ਤਨ ਮੇਰਾ ਚਸ਼ਮਾ ਹੋਵੇ, ਤਾਂ ਮੈਂ ਮੁਰਸ਼ਿਦ ਵੇਖ।
ਮੇਰੇ ਵੱਲੋਂ, ਜਾਣੀ ਕਿ ਮਿਸਟਰ ਬੀਨ ਵੱਲੋਂ ਆਪ ਸਭ ਦਾ ਨਿੱਘਾ ਸਵਾਗਤ ਤੇ ਆਪ ਜੀ ਨੂੰ ਬਹੁਤ ਛੇਤੀ ਮਿਲਣ ਆ ਰਿਹਾ ਹਾਂ। ਮੇਰੇ ਨਾਲ ਨੇ ਉਸਤਾਦ ਗੁਲਸ਼ਨ ਮੀਰ ਜੀ, ਜੋ ਕਿ ਤੁਹਾਨੂੰ ਮਿਲਾਂਗੇ 18 ਸਤੰਬਰ। ਉਸ ਦਿਨ ਅਸੀਂ ਸਾਡਾ ਨਵਾਂ ਪ੍ਰੋਜੈਕਟ ਮੌਤ, ਜਿਸ ਦਾ ਤੁਸੀਂ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ, ਉਹ ਲੈ ਕੇ ਆ ਰਹੇ ਹਾਂ, ਰਿਲੀਜ਼ ਕਰਨ ਜਾ ਰਹੇ ਹਾਂ। ਦੂਸਰੀ ਗੱਲ, 18 ਹੀ ਸਤੰਬਰ ਕਿਉਂ? ਕਿਉਂਕਿ ਉਸ ਦਿਨ ਮੇਰੇ ਗੁਰੂ ਜੀ, ਮੇਰੇ ਮੁਰਸ਼ਿਦ ਉਸਤਾਦ ਜਨਾਬ ਬਰਕਤ ਸਿੱਧੂ ਸਾਹਿਬ ਦਾ ਜਨਮ ਦਿਨ ਹੈ। ਇਹ ਗੀਤ ਜੋ ਕਿ ਮੈਂ ਅਤੇ ਗੁਲਸ਼ਨ ਮੀਰ ਜੀ ਨੇ ਤਿਆਰ ਕੀਤਾ ਹੈ, ਬਹੁਤ ਅਥਾਹ ਮਿਹਨਤ ਨਾਲ, ਉਹ ਆਪਣੇ ਗੁਰੂ ਜੀ ਨੂੰ ਸਮਰਪਿਤ ਕਰਨ ਜਾ ਰਹੇ ਹਾਂ। ਅਤੇ ਤੁਸੀਂ ਸਾਰੇ ਹੀ ਮੇਰੇ ਜਿੰਨੇ ਵੀ ਗੀਤ ਆਏ ਨੇ, ਬਹੁਤ ਪਿਆਰ ਦਿੰਦੇ ਹੋ ਤੇ ਮੈਨੂੰ ਉਮੀਦ ਹੈ ਕਿ ਦਿੰਦੇ ਰਹੋਗੇ। ਇਸ ਲਈ ਤੁਹਾਡੇ ਪਿਆਰ ਸਦਕਾ ਮੇਰਾ ਹੌਸਲਾ ਵੱਧਦਾ ਹੈ ਤੇ ਮੈਂ ਸੋਹਣੇ ਸੋਹਣੇ ਪ੍ਰੋਜੈਕਟ ਲੈ ਕੇ ਆਉਂਦਾ।